ਹਾਂਜੀ, ਸਾਰੇ ਕਿਸਾਨ ਭਰਾ ਸਤਿ ਸ਼੍ਰੀ ਅਕਾਲ। CHOUHAN DAIRY FARM PHUL ਤੇ ਤੁਹਾਡਾ ਸਵਾਗਤ ਆ। ਅੱਜ ਦੀ ਵੀਡੀਓ ਇੱਕ ਆਪਾਂ ਸੱਜਰ ਸੂਣ ਵਾਲੀ ਗਾਂ ਦੀ ਲੈ ਕੇ ਆਏ ਆ, ਵੀਰ ਦੇ ਨਾਲ ਗੱਲਬਾਤ ਕਰਾਉਣੇ ਆ। ਵੀਰ ਦੇ ਘਰੇਲੂ ਪਸ਼ੂਆਂ ਦੇ ਵਿੱਚੋਂ ਇੱਕ ਗਾਂ ਸੇਲ ਕਰਨੀ ਆ ਬਾਈ ਨੇ। ਬਾਕੀ ਗੱਲਬਾਤ ਬਾਈ ਨਾਲ ਕਰਨਾ। ਸਤਿ ਸ਼੍ਰੀ ਅਕਾਲ ਬਾਈ, ਨਾਮ ਤੇ ਐਡਰੈਸ ਬੋਲ ਦੇ ਬਾਈ
ਸਤਿ ਸ਼੍ਰੀ ਅਕਾਲ ਜੀ। ਨਾਮ ਮੇਰਾ ਸਿਕੰਦਰ ਸਿੰਘ, ਪਿੰਡ ਫੂਲ ਭਾਈ 9803841041।
ਤੇ ਮੋਬਾਈਲ ਨੰਬਰ ਜੀ। ਠੀਕ ਹੈ ਜੀ, ਜਿਹੜੀ ਆਪਾਂ ਗਾਂ ਲੈ ਕੇ ਆਏ ਕਿੰਨਵੇਂ ਸੂਏ ਸੂਊਗੀ?
ਇਹ ਤੀਜੇ ਸੂਏ ਸੂਗੀ।
ਕਿੰਨਾ ਕੁ ਦੁੱਧ ਦਿੱਤਾ ਪਿਛਲੇ ਸੂਏ?
ਇਹਨੇ ਪਹਿਲੇ ਸੂਏ 30 ਲੀਟਰ ਦਿੱਤਾ ਸੀ, ਦੂਜੇ ਲੀਟਰ 36 ਦਿੱਤਾ, ਇਹਦੇ 40 ਪਲੱਸ ਕੱਢੂਗੀ।
ਠੀਕ ਹੈ ਜੀ, ਤੋਰ ਕੇ ਦਿਖਾ ਦਿਓ ਜੀ। ਬਾਕੀ ਦੇਖ ਸਕਦੇ ਹੋ ਤੇ ਬਾਕੀ ਬਈ ਇਹਦੇ ਕਿੰਨੇ ਦਿਨ ਬਾਕੀ ਆ ਹੁਣ?
ਇਹਨੇ 5 ਤਰੀਕ ਨੂੰ ਦਿਨ ਹੋਣੇ ਪੂਰੇ।
5 ਤਰੀਕ ਨੂੰ ਦਿਨ ਪੂਰੇ ਆ। ਤੇ ਰੇਟ ਕੀ ਰੱਖਤਾ ਬਾਈ?
ਰੇਟ ਆਪਾਂ 1.5 ਲੱਖ ਰੁਪਏ।
1.5 ਲੱਖ ਰੁਪਇਆ। 1.5 ਲੱਖ ਰੁਪਇਆ, ਬਾਕੀ ਮਾਣ ਤਾਣ ਹੋ ਜਾਊ ਬਾਈ।
ਮਾਨਦਾਨ ਕਰ ਦੇ।
ਠੀਕ ਆ ਬਾਈ, 40 ਪਲੱਸ ਦੀ ਉਮੀਦ ਆ ਇੱਕ ਕੱਢੋਗੇ।
ਹਾਂ, 40 ਪਲੱਸ।
ਤੇ ਮੋਬਾਈਲ ਨੰਬਰ ਬੋਲ ਦੇ ਬਾਈ।
9803841041।
ਠੀਕ ਆ ਬਈ, ਬਾਕੀ ਦੇਖ ਸਕਦੇ ਹੋ ਬਈ, ਥਣ ਲੇਵਾ ਚੈੱਕ ਕਰ ਸਕਦੇ ਹੋ, ਵਧੀਆ ਗੈਪ ਤੇ ਥਣ ਲੱਗੇ ਆ। ਤੇ ਬਾਈ ਦੇ ਨਾਲ ਜੇਕਰ ਗਾਂ ਚੰਗੀ ਲੱਗੇ ਬਾਈ ਨਾਲ ਕਰ ਲਓ ਸੰਪਰਕ। ਧੰਨਵਾਦ।